ਕਿ ਪੰਜਾਬ ਹੋਵੇਗਾ ਹੁਣ ਨਸ਼ਾ ਮੁਕਤ? ਪੰਜਾਬ ਸਰਕਾਰ ਨਸ਼ਾ ਤਸਕਰਾਂ ਨੂੰ ਲੈ ਕੇ ਸਖਤ। ਦੱਸਦੀਏ ਕਿ ਪੰਜਾਬ ਸਰਕਾਰ ਨਸ਼ਾ ਖਤਮ ਕਰਨ ਦੇ ਲਈ ਦਿਨ ਰਾਤ ਇੱਕ ਕਰ ਰਹੀ ਹੈ ਤੇ ਉੱਥੇ ਹੁਣ DGP ਦੇ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਤੇ ਉੱਥੇ ਇਕੱਤੀ ਮਈ ਤੱਕ ਉਹਨਾਂ ਨੇ ਕਹਿ ਦਿੱਤਾ ਹੈ ਕਿ ਨਿਰਧਾਰਿਤ ਸਮਾਂ ਤੈਅ ਕੀਤਾ ਗਿਆ ਹੈ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਤੇ ਜਿਸ ਤੋਂ ਬਾਅਦ ਹੁਕਮ ਲਗਾ ਦਿੱਤੇ ਗਏ ਨੇ। ਉੱਥੇ ਦੂਜੇ ਪਾਸੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਜਿਹੜੇ ਕਿ ਇੱਕ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਉੱਥੇ ਹੀ ਪੰਜਾਬ ਦੇ ਵਿੱਚ ਜੋ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਹੈ, ਉਸ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਵੱਡੇ ਤੋਂ ਵੱਡਾ ਐਕਸ਼ਨ ਲੈ ਰਹੀ ਹੈ। ਦੂਜੇ ਪਾਸੇ ਬੁਲਡੋਜ਼ਰ ਐਕਸ਼ਨ ਵੀ ਦੇਖਣ ਨੂੰ ਮਿਲੇ ਨੇ ਤੇ ਉੱਥੇ ਨੀਲ ਗਰਗ ਦਾ ਬਿਆਨ ਸਾਹਮਣੇ ਆ ਰਿਹਾ, ਕੁਝ ਵਿਰੋਧੀਆਂ ਦੇ ਉੱਤੇ ਵੀ ਉਹਨਾਂ ਨੇ ਪਲਟਵਾਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ DGP ਗੌਰਵ ਯਾਦਵ ਦੇ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਨੇ, ਹੁਕਮ ਲਗਾਏ ਗਏ ਨੇ ਤੇ ਪੰਜਾਬ ਜਲਦ ਹੀ ਜਿਹੜਾ ਕਿ ਹੁਣ ਨਸ਼ਾ ਮੁਕਤ ਹੋਵੇਗਾ। ਹੋਰ ਕੀ ਕਹਿਣਾ ਨੀਲ ਗਰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਰਾਦੇ ਨੇਕ ਹੋਣ ਨਾ, ਸਫਲਤਾ ਮਿਲਣਾ ਵੀ ਜ਼ਰੂਰੀ ਆ। ਔਰ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਤਹੱਈਆ ਕੀਤਾ ਹੋਇਆ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਰੰਗਲਾ ਪੰਜਾਬ ਬਣਾਉਣਾ ਹੈ। ਇਸੇ ਦੇ ਤਹਿਤ ਇੱਕ ਮਾਰਚ ਤੋਂ ਲਗਾਤਾਰ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਹੈਗਾ ਔਰ ਇਸ ਦੌਰਾਨ ਤਕਰੀਬਨ ਛਿਆਲੀ ਸੌ ਉਨਾਹਠ ਐਫ ਆਈ ਆਰ ਰਜਿਸਟਰਡ ਕੀਤੀਆਂ ਗਈਆਂ ਨੇ ਡਰੱਗ ਤਸਕਰੀ ਦੇ ਵਿੱਚ ਔਰ ਚੁਹੱਤਰ ਸੌ ਚੌਦਾਂ ਡਰੱਗ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਤਲਬ ਇੱਕ ਵਕਤ ਹੁੰਦਾ ਸੀ ਜਿਹੜੇ ਡਰੱਗ ਤਸਕਰੀ ਕਰਨ ਵਾਲੇ ਨਜਾਇਜ਼ ਕਮਾਈ ਕਰਦੇ ਸੀ, ਇੱਕ ਨੈਕਸਸ ਬਣਿਆ ਹੁੰਦਾ ਸੀ ਔਰ ਉਸ ਨੈਕਸਸ ਦਾ ਫਾਇਦਾ ਸਾਰੇ ਆਪਣੀਆਂ ਜੇਬਾਂ ਭਰਨ ਲਈ ਕਰਦੇ ਸੀ। ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਇਸ ਸਮੇਂ ਦੇ ਦੌਰਾਨ ਸਤਾਹਠ ਜਿਹੜੀਆਂ ਐਸੀਆਂ ਬਿਲਡਿੰਗਾਂ ਜਿਹੜੀਆਂ ਨੇ ਡਰੱਗ ਤਸਕਰਾਂ ਨੇ ਬਣਾਈਆਂ ਸੀ, ਉਹ ਢਾਈਆਂ ਗਈਆਂ ਨੇ। ਸਤਾਹਠ ਇਨਕਾਊਂਟਰ ਹੋਏ ਆ, ਬਹੁਤ ਸਾਰੀ ਡਰੱਗ ਮਨੀ ਫੜੀ ਗਈ ਆ ਔਰ ਡਰੱਗ ਲਗਾਤਾਰ ਜਿਹੜੀ ਹੈ ਉਹ ਫੜੀ ਜਾ ਰਹੀ ਹੈ। ਕਿਉਂਕਿ ਜਦੋਂ ਤੁਸੀਂ ਪੰਜਾਬ ਨੂੰ ਡਰੱਗ ਫ੍ਰੀ ਕਰਨਾ ਹੈ ਤਾਂ ਇੱਕ ਕਮਿਟਮੈਂਟ ਲੈਵਲ ਜਿਹੜਾ ਉਹ ਬੜਾ ਹਾਈ ਹੋਣਾ ਚਾਹੀਦਾ। ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਪੰਜਾਬ ਦੇ DGP ਨੇ ਅੱਜ ਇੱਕ ਜਿਹੜਾ ਹੈ ਸਖਤ ਦਿਸ਼ਾ ਨਿਰਦੇਸ਼ ਆਪਣੇ ਐਸਐਸਪੀ ਸਾਹਿਬਾਨ ਨੂੰ ਤੇ ਸੀਪੀ ਨੂੰ ਦਿੱਤੇ ਆ ਕਿ ਇਕੱਤੀ ਮਈ ਤੱਕ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਡਰੱਗ ਤਸਕਰ ਹੈ, ਭਾਵੇਂ ਕੋਈ ਛੋਟਾ ਹੈ ਭਾਵੇਂ ਕੋਈ ਵੱਡਾ ਹੈ, ਜੋ ਡਰੱਗ ਤਸਕਰੀ ਦੇ ਵਿੱਚ ਇਨਵੋਲਵ ਹੈਗਾ ਉਸ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕੋ। ਇਕੱਤੀ ਮਈ ਤੋਂ ਬਾਅਦ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜੀ ਹੈ ਉਹ ਡਰੱਗਸ ਦੀ ਤਸਕਰੀ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਵੀ ਜੇਕਰ ਕਿਤੇ ਡਰੱਗ ਤਸਕਰੀ ਹੁੰਦੀ ਹੈ ਤਾਂ ਸੰਬੰਧਿਤ ਜਿਹੜਾ ਐਸਐਸਪੀ ਔਰ ਸੰਬੰਧਿਤ ਸੀਪੀ ਹੈ ਜਿਹੜਾ ਉਹ ਰਿਸਪੌਂਸੀਬਲ ਹੋਏਗਾ। ਅਸੀਂ ਸਾਰੇ ਜਾਣਦੇ ਹਾਂ ਇਸ ਨਸ਼ਿਆਂ ਦੀ ਅਲਾਮਤ ਨੇ ਸਾਡੀ ਪੂਰੀ ਦੀ ਪੂਰੀ ਜਵਾਨੀ ਰੋਲ ਦਿੱਤੀ। ਦੋ ਦਹਾਕੇ ਹੋ ਗਏ ਹੈ। ਉਹ ਸਰਕਾਰਾਂ ਵੀ ਸੀ ਜਿਹੜੀਆਂ ਨਸ਼ੇ ਦੀਆਂ ਪੁਸ਼ਤ ਪਨਾਹੀਆਂ ਕਰਦੀਆਂ ਸੀ, ਜਿਹੜਾ ਇੱਕ ਨੈਕਸਸ ਬਣਿਆ ਹੁੰਦਾ ਸੀ ਡਰੱਗ ਤਸਕਰਾਂ ਦਾ, ਰਾਜਨੀਤਿਕ ਲੋਕਾਂ ਦਾ, ਪੁਲਿਸ ਦਾ। ਪਰ ਮਾਨ ਸਾਹਿਬ ਦੀ ਸਰਕਾਰ ਨੇ ਲੋਕਾਂ ਦੇ ਦਰਦ ਨੂੰ ਸਮਝਿਆ ਹੈਗਾ, ਲੋਕਾਂ ਦੇ ਨਾਲ ਵਾਅਦਾ ਕੀਤਾ ਜਦੋਂ ਸਰਕਾਰ ਆਈ ਕਿ ਯੈਸ, ਪੰਜਾਬ ਦੇ ਵਿੱਚੋਂ ਡਰੱਗਸ ਅਸੀਂ ਖਤਮ ਕਰਾਂਗੇ, ਨਸ਼ੇ ਅਸੀਂ ਖਤਮ ਕਰਾਂਗੇ। ਔਰ ਇਸ ਪਾਸੇ ਵੱਲ ਲਗਾਤਾਰ ਜਿਹੜੇ ਹੈ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ ਉਹ ਵਧ ਰਹੀ ਹੈ ਔਰ ਪੂਰਨ ਭਰੋਸਾ ਹੈ, ਕਿਉਂਕਿ ਜਿਹੜੀ ਡਰੱਗ ਤਸਕਰੀ ਦੇ ਖਿਲਾਫ, ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਤਿੰਨ ਸੌ ਸੱਠ ਡਿਗਰੀ ਦੇ ਉੱਤੇ ਕੰਮ ਕਰ ਰਹੀ ਹੈ। ਇੱਕ ਬੰਨੇ ਸਪਲਾਈ ਚੇਨ ਤੋੜੀ ਜਾ ਰਹੀ ਹੈਗੀ ਹੈ, ਡਰੱਗ ਤਸਕਰਾਂ ਨੂੰ ਫੜਿਆ ਜਾ ਰਿਹਾ ਹੈਗਾ, ਇਨਕਾਊਂਟਰ ਕੀਤਾ ਜਾ ਰਿਹਾ ਹੈਗਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈਗਾ। ਦੂਸਰੇ ਬੰਨੇ ਜਿਹੜੇ ਡਰੱਗਸ ਦੇ ਆਦੀ ਹੋ ਚੁੱਕੇ ਸਾਡੇ ਨੌਜਵਾਨ ਨੇ, ਉਹਨਾਂ ਦੀ ਸੰਭਾਲ ਵਾਸਤੇ, ਉਹਨਾਂ ਦੇ ਮੁੜ ਵਸੇਬੇ ਵਾਸਤੇ ਜਿਹੜਾ ਸਾਡੇ ਰੀਹੈਬ ਸੈਂਟਰ ਨੇ, ਉਹਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ, ਨਸ਼ਾ ਛੁਡਾਊ ਕੇਂਦਰਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ। ਔਰ ਸਭ ਤੋਂ ਵੱਡੀ ਖੁਸ਼ੀ ਇਸ ਦੀ ਗੱਲ ਦੀ ਹੈ ਕਿ ਜਦੋਂ ਕੋਈ ਮੁਹਿੰਮ ਦੇ ਵਿੱਚ ਲੋਕਾਂ ਦਾ ਸਮਰਥਨ ਮਿਲਣਾ ਸ਼ੁਰੂ ਹੋ ਜਾਵੇ, ਲੋਕਾਂ ਦਾ ਸਾਥ ਮਿਲਣਾ ਸ਼ੁਰੂ ਹੋ ਜਾਵੇ, ਉਹ ਮੁਹਿੰਮ ਕਦੇ ਫੇਲ ਹੋ ਹੀ ਨਹੀਂ ਸਕਦੀ। ਔਰ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਵੀ ਜਿਹੜਾ ਲੋਕਾਂ ਦਾ ਵੀ ਭਰਪੂਰ ਸਮਰਥਨ ਮਿਲ ਰਿਹਾ। ਅਸੀਂ ਪਿਛਲੇ ਦਿਨ ਹੀ ਦੇਖਿਆ ਕਿ ਗੋਨਿਆਣਾ ਬਲਾਕ ਦੀਆਂ ਸਾਰੀਆਂ ਹੀ ਪੰਚਾਇਤਾਂ ਨੇ ਮਤਾ ਪਾਸ ਕੀਤਾ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਜੇ ਡਰੱਗ ਤਸਕਰੀ ਕਰੇਗਾ, ਉਹਦੇ ਖਿਲਾਫ ਕੇਸ ਵੀ ਹੋਏਗਾ ਤੇ ਉਹਦਾ ਸਮਾਜਿਕ ਬਾਈਕਾਟ ਵੀ ਕਰਾਂਗੇ। ਤੇ ਜਦੋਂ ਇਸ ਤਰੀਕੇ ਨਾਲ ਲੋਕ ਅੱਗੇ ਆਉਣ ਸ਼ੁਰੂ ਹੋ ਜਾਣ ਤੇ ਡੈਫੀਨੇਟਲੀ ਹੈ ਇਸ ਮੁਹਿੰਮ ਨੂੰ ਸਫਲਤਾ ਮਿਲੇਗੀ, ਇਤਿਹਾਸ ਲਿਖਿਆ ਜਾਏਗਾ। ਇੱਕ ਬੰਨੇ ਉਹ ਸਰਕਾਰਾਂ ਸੀ ਜਿਨ੍ਹਾਂ ਨੇ ਲਗਾਤਾਰ ਡਰੱਗ ਤਸਕਰਾਂ ਦੀ ਪੁਸ਼ਤ ਪਨਾਹੀ ਕੀਤੀ, ਸਾਡੀ ਜਵਾਨੀ ਨੂੰ ਰੋਲਿਆ, ਸਾਡੀ ਜਵਾਨੀ ਨੂੰ ਬਰਬਾਦ ਕੀਤਾ, ਤੇ ਇੱਕ ਬੰਨੇ ਮਾਨ ਸਾਹਿਬ ਦੀ ਸਰਕਾਰ ਸੀ ਜਿਹਨੇ ਸੁਪਨਾ ਲਿਆ ਸੀ ਰੰਗਲੇ ਪੰਜਾਬ ਦਾ ਔਰ ਸੁਪਨਾ ਰੰਗਲੇ ਪੰਜਾਬ ਵਾਲਾ ਸਾਕਾਰ ਕੀਤਾ। ਤੇ ਮੈਨੂੰ ਪੂਰੀ ਉਮੀਦ ਹੈ ਇਕੱਤੀ ਮਈ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਡਰੱਗ ਤਸਕਰ ਜਿਹੜਾ ਉਹ